ਜਿਹੜੇ ਰਾਖਵਾਂਕਰਨ ਨੂੰ ਲੈ ਕੇ ਮੁਲਕ ਭਰ ਵਿੱਚ ਅੱਜ ਕੱਲ੍ਹ ਰੋਸ ਪ੍ਰਦਰਸ਼ਨ ਹੋ ਰਹੇ ਨੇ, ਉਹਨਾਂ ਨੂੰ ਸਹੀ ਢੰਗ ਨਾਲ ਸਮਝਣ ਦੀ ਲੋੜ ਹੈ। ਜਿਸ ਵੇਲੇ ਸਾਡੇ ਮੁਲਕ ਭਾਰਤ ਨੂੰ ਆਜ਼ਾਦੀ ਮਿਲੀ ਸੀ, ਤਾਂ ਉਸ ਵੇਲੇ ਇਹੋ ਜਿਹੀਆਂ ਬਹੁਤ ਸਾਰੀਆਂ ਜਾਤੀਆਂ ਸਨ, ਜਿਹੜੀਆਂ ਆਰਥਿਕ ਆਧਾਰ ਤੋਂ ਇਲਾਵਾ ਪੱਖਪਾਤ, ਵਿਤਕਰਾ ਅਤੇ ਸ਼ਰੀਰਕ ਤੇ ਮਾਨਸਿਕ ਸ਼ੋਸ਼ਣ ਦੀਆਂ ਸ਼ਿਕਾਰ ਸਨ। ਅੱਜ ਕੱਲ੍ਹ ਦੀ ਪੀੜ੍ਹੀ ਸ਼ਾਇਦ ਇਹ ਅੰਦਾਜ਼ਾ ਵੀ ਨਹੀਂ ਲਾ ਸਕਦੀ ਕਿ ਕਈ ਇਹੋ ਜਿਹੀਆਂ ਜਾਤੀਆਂ ਸਨ, ਜਿਨ੍ਹਾਂ ਨੂੰ ਧਾਰਮਿਕ ਸਥਾਨਾਂ 'ਚ ਅੰਦਰ ਜਾਣ ਦੀ ਇਜਾਜ਼ਤ ਤਾਂ ਕੀ ਮਿਲਣੀ ਸੀ, ਉਹ ਉੱਚੀਆਂ ਜਾਤਾਂ ਕਹਾਉਣ ਵਾਲੇ ਲੋਕਾਂ ਦੇ ਖੂਹਾਂ ਤੋਂ ਪਾਣੀ ਵੀ ਨਹੀਂ ਭਰ ਸਕਦੇ ਸਨ। ਕਈ ਲੋਕਾਂ, ਜਿਨ੍ਹਾਂ ਨੂੰ ਅਛੂਤ ਸਮਝਿਆ ਜਾਂਦਾ ਸੀ ਜਾਂ ਕਿਹਾ ਜਾਂਦਾ ਸੀ, ਉਹਨਾਂ ਨਾਲ ਉੱਠਣ ਬੈਠਣ ਦੀ ਵੀ ਮਨਾਹੀ ਸੀ। ਜਿਹੜਾ ਰਾਖਵਾਂਕਰਨ ਆਜ਼ਾਦੀ ਤੋਂ ਬਾਅਦ ਅਨੁਸੂਚਿਤ ਜਾਤੀਆਂ ਲਈ ਮਿੱਥਿਆ ਗਿਆ ਸੀ, ਉਹ ਇਹਨਾਂ ਸਦੀਆਂ ਤੋਂ ਚੱਲੇ ਆ ਰਹੇ ਵਿਤਕਰੇ ਨੂੰ ਹਟਾਉਣ ਵਾਸਤੇ ਸੀ। ਉਸ ਵੇਲੇ ਦੇ ਹਿਸਾਬ ਨਾਲ ਇਹ ਬਿਲਕੁਲ ਢੁਕਵਾਂ ਕਦਮ ਸੀ, ਪਰ ਹੌਲੀ-ਹੌਲੀ ਕਈ ਇਹੋ ਜਿਹੀਆਂ ਜਾਤੀਆਂ ਸਨ, ਜਿਨ੍ਹਾਂ ਨਾਲ ਸ਼ੋਸ਼ਣ ਜਾਂ ਵਿਤਕਰਾ ਤਾਂ ਨਹੀਂ ਹੋਇਆ, ਪਰ ਉਹ ਕਿਸੇ ਨਾ ਕਿਸੇ ਵਜ੍ਹਾ ਕਰਕੇ ਆਧੁਨਿਕ ਮੌਕਿਆਂ ਦਾ, ਮਾਡਰਨ ਤਰੀਕਿਆਂ ਦਾ ਫਾਇਦਾ ਲੈਣ ਤੋਂ ਵਾਂਝੀਆਂ ਰਹਿ ਗਈਆਂ। ਇਹਨਾਂ 'ਚ ਬਹੁਤ ਸਾਰਾ ਜ਼ਿਮੀਂਦਾਰਾ ਵਰਗ ਸ਼ਾਮਲ ਹੈ। ਇਸ 'ਚ ਪਿਛਲੀਆਂ ਜਾਤੀਆਂ ਤੋਂ ਇਲਾਵਾ ਹਰਿਆਣਾ ਦੇ ਜਾਟ, ਪੰਜਾਬ ਦੇ ਜੱਟ ਸਿੱਖ, ਰਾਜਸਥਾਨ ਦੇ ਗੁੱਜਰ, ਰਾਜਪੂਤ, ਇੱਧਰ ਜੰਮੂ ਵਾਲੇ ਪਾਸੇ ਦੇ ਡੋਗਰਾ ਵੀ ਸ਼ਾਮਲ ਨੇ। ਬਹੁਤੀਆਂ ਥਾਵਾਂ ਤੇ ਹੁਣ ਖੇਤੀਬਾੜੀ ਦੀ ਜ਼ਮੀਨ ਇੰਨੀ ਥੋੜ੍ਹੀ ਰਹਿ ਗਈ ਕਿ ਗੁਜ਼ਾਰਾ ਕਰਨਾ ਮੁਸ਼ਕਲ ਹੈ। ਇਸੇ ਤਰ੍ਹਾਂ ਕੁਝ ਵਰਗ ਇਹੋ ਜਿਹੇ ਵੀ ਨੇ, ਜਿਹੜੇ ਪਿੰਡਾਂ 'ਚ ਰਹਿਣ ਕਰਕੇ ਸਿੱਖਿਆ ਤੋਂ ਅਤੇ ਕਿਸੇ ਤਰੀਕੇ ਦੀ ਵੀ ਮਾਹਰਤਾ ਹਾਸਲ ਕਰਨ ਤੋਂ ਵਾਂਝੇ ਰਹਿ ਗਏ। ਸ਼ਾਇਦ ਕੁਝ ਸ਼ਹਿਰੀ ਲੋਕ ਵੀ ਹੋਣਗੇ, ਜਿਹੜੇ ਕਿਸੇ ਨਾ ਕਿਸੇ ਕਾਰਨ ਕਰਕੇ ਵਿਕਾਸ ਦਾ ਫਾਇਦਾ ਨਹੀਂ ਉਠਾ ਸਕੇ। ਇਹਨਾਂ ਸਾਰੇ ਵਰਗਾਂ ਵਿੱਚ ਇਸ ਵੇਲੇ ਬਹੁਤ ਬੇਚੈਨੀ ਨਜ਼ਰ ਆ ਰਹੀ ਆ ਇਸ ਰਾਖਵਾਂਕਰਨ, ਰਿਜ਼ਰਵੇਸ਼ਨ ਦੀ ਪਾਲਿਸੀ ਕਰਕੇ। ਸਾਰੀਆਂ ਸਿਆਸੀ ਪਾਰਟੀਆਂ ਨੂੰ ਇਹਨਾਂ ਸਾਰੇ ਹਾਲਾਤਾਂ ਦਾ ਜਾਇਜ਼ਾ ਲੈ ਕੇ ਤਸੱਲੀ ਬਖਸ਼ ਹੱਲ ਲੱਭਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਰਾਖਵਾਂਕਰਨ ਦੀ ਬਜਾਏ ਸਮਾਜ ਦੇ ਵੱਖਰੇ ਵੱਖਰੇ ਵਰਗਾਂ ਨੂੰ ਇਹੋ ਜਿਹੀਆਂ ਲੋੜੀਂਦੀਆਂ ਸਹੂਲਤਾਂ ਦੇਣੀਆਂ ਬਣਦੀਆਂ ਨੇ, ਦੇਣੀਆਂ ਚਾਹੀਦੀਆਂ ਨੇ, ਜਿਨ੍ਹਾਂ ਨਾਲ ਉਹ ਕਾਬਲੀਅਤ ਦੇ ਆਧਾਰ ਤੇ ਨੌਕਰੀਆਂ ਲੈ ਸਕਣ। ਸ਼ਾਇਦ ਕਿਸੇ ਨੂੰ ਪੈਸੇ ਦੀ ਮਦਦ, ਦੂਜੇ ਨੂੰ ਮੁਫਤ ਕਿਤਾਬਾਂ, ਤੀਸਰੇ ਨੂੰ ਆਵਾਜਾਈ ਦੇ ਸਾਧਨ ਅਤੇ ਕਈ ਹੋਰਾਂ ਨੂੰ ਕੁਝ ਹੋਰ ਸਹੂਲਤਾਂ ਮੁਹੱਈਆ ਕਰਾਉਣ ਦੀ ਲੋੜ ਹੈ। ਇਹ ਸੌਖਾ ਕੰਮ ਨਹੀਂ, ਪਰ ਇਸ ਪਾਸੇ ਕੋਸ਼ਿਸ਼ ਜ਼ਰੂਰ ਸ਼ੁਰੂ ਹੋ ਜਾਣੀ ਚਾਹੀਦੀ ਹੈ।